ਆ। ਈਵਨ ਕਿ ਸਕੂਲਾਂ ਦੇ ਟੀਚਰ ਜਿਹੜੇ ਆ ਬੱਚਿਆਂ ਨੂੰ ਧੱਕੇ ਨਾਲ ਪੜ੍ਹਾਈ ਕਰਾ ਰਹੇ ਆ, ਧੱਕੇ ਨਾਲ ਉਹਨਾਂ ਨੂੰ ਫੋਰਸ ਕਰ ਰਹੇ ਆ ਵੀ ਤੁਸੀਂ ਕੁੜੀ ਨੂੰ ਕਹਿ ਰਿਹਾ ਤੂੰ ਮਹਿਸੂਸ ਕਰ ਮੈਂ ਮੁੰਡਾ ਵਾਂ, ਮੁੰਡੇ ਨੂੰ ਕਹਿ ਰਿਹਾ ਤੂੰ ਮਹਿਸੂਸ ਕਰ ਮੈਂ ਕੁੜੀ ਆ, ਕੁੜੀ ਆ ਲੱਗਦਾ ਹਨਾ। ਆ ਕੀਤਾ ਸਾਰਾ।
ਜਿਹੜੀ ਇਹ ਅੱਗ ਹੈ, ਜਿਹੜੀ ਇਹ ਅੱਗ ਹੈ ਸਾਡੇ ਭਾਈਚਾਰੇ ਤੱਕ ਵੀ ਪਹੁੰਚੀ ਇਹਦਾ ਸੇਕ।
ਬਿਲਕੁਲ ਭਾਜੀ ਪਹੁੰਚੀ ਆ ਜੀ। ਮੇਰੇ ਬੱਚੇ ਪੜ੍ਹਦੇ ਆ ਇੱਥੇ, ਮੇਰੇ ਫਰੈਂਡਸ ਦੇ ਬੱਚੇ ਸਕੂਲਾਂ 'ਚ ਪੜ੍ਹਦੇ ਆ, ਉਹ ਦੱਸਦੇ ਆ ਵੀ ਸਾਨੂੰ ਉੱਥੇ ਟੀਚਰ ਆ ਕੇ ਕਿੱਦਾਂ ਸਾਡੇ ਨਾਲ ਗੱਲਾਂ ਕਰਦੇ ਆ, ਕਿੱਦਾਂ ਮਤਲਬ ਈਵਨ ਕਿ ਉਹ ਫੋਰਸ ਕਰ ਰਹੇ ਆ ਵੀ ਤੁਸੀਂ ਮਹਿਸੂਸ ਕਰੋ ਮੁੰਡੇ ਨੂੰ ਤੂੰ ਕੁੜੀ ਆ ਹਨਾ। ਮਿਲਿਆ ਵਾਂ ਇੱਥੇ ਆਪਣੇ ਪੰਜਾਬੀ ਭਾਈਚਾਰੇ ਮਿਲਿਆ ਵਾਂ, ਇੰਡੀਅਨਸ ਨੂੰ ਸਭ ਨੂੰ ਮਿਲਿਆ ਵਾਂ ਵੀ ਸਾਡਾ ਫਿਊਚਰ ਇੱਥੇ ਇਹਨਾਂ ਨੇ ਤੈਅ ਕਰਨਾ ਗੋਰਿਆਂ ਨੇ, ਤੇ ਸਾਡੇ ਉਹ ਫਿਊਚਰ ਨਾਲ ਸਾਡੇ ਬੱਚਿਆਂ ਨਾਲ ਉਹ ਖਿਲਵਾੜ ਕਰ ਰਹੇ ਆ। ਧੱਕੇ ਨਾਲ ਟੀਕੇ ਲਾਏ ਸਾਡੇ, ਹੁਣ ਧੱਕੇ ਨਾਲ ਸਾਨੂੰ ਐਲ ਜੀ ਬੀ ਟੀ ਵਾਲੇ ਪਾਸੇ ਧੱਕ ਰਹੇ ਆ। ਸਾਡਿਆਂ ਸਕੂਲਾਂ ਵਿੱਚ ਸਾਡੀ ਗਿਣਤੀ ਬੱਚਿਆਂ ਜ਼ਿਆਦੀ ਆ ਤੇ ਪੜ੍ਹਾ ਸਾਨੂੰ ਇਟਾਲੀਅਨ ਤੇ ਰਹੇ ਆ, ਜੈਪਨੀਜ਼ ਪੜ੍ਹਾ ਰਹੇ ਆ, ਪੰਜਾਬੀ ਨਹੀਂ ਪੜ੍ਹਾ ਰਹੇ। ਹੁਣ ਤੇ ਵੈਸੇ ਮੈਨੂੰ ਇਹ ਗੱਲ ਕਹਿਣ 'ਚ ਝਿਜਕ ਨਹੀਂ ਹੈਗੀ ਕਿ ਈਵਨ ਕਿ ਮੈਂ ਕਈ ਇੱਥੇ ਔਜੀ ਨੂੰ ਮਿਲਿਆ ਵਾਂ। ਸਭ ਤੋਂ ਵੱਡਾ ਮੁੱਦਾ ਇਸ ਟਾਈਮ ਭਖਿਆ ਵਾ L G B T Q A ਦਾ।
ਪਿੱਛੇ ਬਿਹਾਈਂਡ ਰੀਜ਼ਨ ਕੀ ਹੈ? ਜਦ ਪੇਰੈਂਟਸ ਖੁਸ਼ ਨਹੀਂ, ਸਮਾਜ ਖੁਸ਼ ਨਹੀਂ, ਧਰਮ ਇਸ ਨੂੰ ਬਹੁਤ ਜ਼ਿਆਦਾ ਗਲਤ ਮੰਨਦਾ ਵੀ ਸਾਡੇ ਧਰਮ ਅਨੁਸਾਰ ਹੀ ਵੀ ਨਹੀਂ ਹੈ, ਫਿਰ ਅਸੀਂ ਇਹ ਕਿਵੇਂ ਕਹਿ ਦਿੰਦੇ ਹਾਂ ਵੀ ਸਾਡੇ ਕੋਲ ਤਾਂ ਫਰੀਡਮ ਹੈ ਜੀ?
ਭਾਜੀ ਫਰੀਡਮ ਇੱਥੇ ਇੰਨਾ ਕੀ ਆ ਕਿ ਤੁਸੀਂ ਜੌਬ ਕਰ ਸਕਦੇ ਆ, ਟੈਕਸ ਪੇ ਕਰ ਸਕਦੇ ਆ, ਆਪਣਾ ਮਜ਼ੇ ਨਾਲ ਖਾ ਪੀ ਸਕਦੇ ਆ, ਤੁਹਾਡੀਆਂ ਆਪਣੀਆਂ ਬਾਉਂਡਰੀਜ਼ ਵਿੱਚ ਰਹਿ ਕੇ ਤੁਸੀਂ ਆਪਣਾ ਇੰਜੋਏ ਕਰ ਸਕਦੇ ਆ। ਤੇ ਇਹਨਾਂ ਨੇ ਇਹਨਾਂ ਨੇ ਉਹ ਜਿਹੜੀ ਆਜ਼ਾਦੀ ਕਹਿ ਰਿਹਾ ਨਾ, ਉਦੋਂ ਸ਼ਰੇਆਮ ਇੱਕ ਪੀਸਫੁਲ ਪ੍ਰੋਟੈਸਟ ਕਰਦੇ ਉੱਥੇ ਪਬਲਿਕਸ ਨੂੰ ਇਹਨਾਂ ਨੇ ਪੈਲਟ ਗਨ ਦੇ ਉੱਥੇ ਫਾਇਰ ਕੀਤੇ ਆ। ਲੋਕ ਕਿਸੇ ਦੀ ਅੱਖ ਕੱਢਤੀ ਆ, ਕਿਸੇ ਦਾ ਗੋਡਾ ਭੰਨਤਾ ਕਿਸੇ ਦਾ।
ਨਹੀਂ, ਇਹ ਤਾਂ ਇਹ ਤਾਂ ਅਸੀਂ ਸੋਚਦੇ ਹੁੰਦੇ ਵੀ ਸਾਡੇ ਮੁਲਕ ਦੇ ਪੁਲਿਸੀਏ ਕਰਦੇ ਆ, ਕਿ ਉੱਥੇ ਵੀ ਇਹ ਸਾਰਾ ਕੁਝ ਚੱਲਦਾ ਏਦਾਂ?
ਆ ਭਾਜੀ ਸਾਰਾ ਕੁਝ ਸੇਮ ਹੀ ਆ। ਮਤਲਬ ਸਿੰਪਲ ਜਿਹੀ ਗੱਲ ਇਹ ਆ ਵੀ ਜਦੋਂ ਅਸੀਂ ਆਪਣੀ ਹੱਦ ਟੱਪ ਗਏ, ਸਰਕਾਰ ਨਾਲ ਗੱਲ ਕੀਤੀ ਤੇ ਸਾਨੂੰ ਇਹੋ ਕੁਝ ਹੋਣਾ ਵਾ। ਤੁਸੀਂ ਹੋਰ ਸਾਲ ਦੋ ਸਾਲ ਖੜ੍ਹ ਜਾਓ, ਵੇਖਿਓ ਅੱਗੇ ਕੀ ਡਰਾਮਾ ਹੋਣ ਵਾਲਾ, ਇਹਨਾਂ ਦਾ ਬਹੁਤ ਕੁਝ ਚੱਲਣ ਲੱਗੇ। ਉਹ ਆਪਣਾ ਦੀਪ ਸਿੱਧੂ ਕਰਦਾ ਨਾ ਗੱਲ ਨਿਊ ਵਰਲਡ ਆਰਡਰ ਦੀ, ਇਹ ਸਾਰਾ ਉਸੇ ਦਾ ਪਾਰਟ ਹੈ ਭਾਜੀ।
ਜੀ। ਵੀ ਸਾਡੇ ਬੱਚਿਆਂ ਨੂੰ, ਗੁਰਸਿੱਖ ਬੱਚਿਆਂ ਨੂੰ ਵੀ ਕਕਾਰ ਪਹਿਨਣ ਜਾਂ ਦਸਤਾਰ ਦੇ ਉੱਤੇ ਵੀ ਥੋੜ੍ਹੀ ਬਹੁਤੀ ਪ੍ਰੋਬਲਮ ਆਉਂਦੀ ਹੈ, ਕੀ ਉਹ ਪ੍ਰੋਬਲਮ ਸੋਲਵ ਹੋਈ ਕਿ ਨਹੀਂ?
ਤੇ ਉੱਥੇ ਬੱਚੇ ਜੋ ਖੇਡਦੇ ਕਿਸੇ ਨੇ ਵੇਖ ਲੈਣੀ ਕਿਰਪਾਨ ਪਾਈ ਹੈ ਨਾ, ਪ੍ਰਿੰਸੀਪਲ ਨੇ ਸਾਨੂੰ ਸੱਦ ਲਿਆ। ਅਸੀਂ ਪ੍ਰਿੰਸੀਪਲ ਨੂੰ ਐਕਸਪਲੇਨ ਕੀਤਾ ਵੀ ਸਾਡਾ ਇਹ ਧਰਮ ਆ, ਅਸੀਂ ਬੱਚੇ ਨੇ ਇੱਕ ਵਾਰੀ ਅੰਮ੍ਰਿਤ ਜੇ ਛਕ ਲਿਆ ਤੇ ਉਹ ਮੁੜ ਕੇ ਕਿਰਪਾਨ ਨਹੀਂ ਲਾਊਗਾ ਹਨਾ, ਜਾਂ ਉਹ ਅੰਮ੍ਰਿਤ ਜੇ ਭੰਗ ਕਰੂਗਾ ਤੇ ਉਹਦੇ ਵਾਸਤੇ ਉਹ ਮਰਨ ਆ, ਕਿਉਂਕਿ ਸਾਡੇ ਇਹ ਦੂਜੀ ਅਥਾਰਟੀ ਨਹੀਂ ਹੈਗੀ ਵੀ ਇੱਕ ਵਾਰੀ ਛਕ ਲਿਆ ਮੁੜ ਕੇ ਉਹ ਅੰਮ੍ਰਿਤ ਨਹੀਂ ਭੰਗ ਹੋ ਸਕਦਾ ਮੁੜ ਕੇ। ਅਸੀਂ ਵੱਧ ਤੋਂ ਵੱਧ ਆਪਸ਼ਨ ਕੀ ਸਕੂਲ ਨੂੰ ਬੱਚਾ ਹਟਾ ਲਾਂਗੇ ਆਪਣਾ। ਫਿਰ ਉਹ ਇਸ ਗੱਲ ਤੇ ਮੰਨੇ ਕਿ ਚਲੋ ਕੋਈ ਗੱਲ ਨਹੀਂ, ਤੁਸੀਂ ਅੰਦਰ ਚੋਰੀ ਪਾ ਲਿਆ ਕਰੋ ਮਤਲਬ।
ਜੀ।
ਪਰ ਆਹ ਜਿਹੜੀ
ਪਿਛਲੇ ਦਿਨੀ ਇੱਕ ਖਬਰ australia ਦੀ ਧਰਤੀ ਤੋਂ ਆਉਂਦੀ ਹੈ ਵੀ ਇੱਥੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੇ ਬਾਣੀ ਦੀ ਬੇਅਦਬੀ ਹੁੰਦੀ ਹੈ।
ਈਵਨ ਕਿ ਉਹਨਾਂ ਇੰਨਾ ਦੱਸਤਾ ਵੀ ਹਾਂ ਵੀ ਵੀਹ ਸਾਲ ਦਾ ਸੀ ਤੇ ਫਲਾਣਾ ਫਲਾਣਾ ਸੀ, ਪਰ ਇਹ ਦੱਸਿਆ ਨਹੀਂ ਕੌਣ ਸੀ, ਕਿੰਨੇ ਕਰਵਾਇਆ ਵਾ। ਅਸਲ 'ਚ ਮਸਲਾ ਤੇ ਇਹ ਵੀ ਕਰਵਾਇਆ ਕਿੰਨੇ ਆ। ਮੈਂ ਤੁਹਾਨੂੰ ਸਿੱਧੀ ਬਲੰਟਲੀ ਗੱਲ, ਮੈਨੂੰ ਕਹਿਣ 'ਚ ਕੋਈ ਹਰਜ ਨਹੀਂ ਆ, ਭਾਵੇਂ ਮੈਂ ਕੱਲ੍ਹ ਨੂੰ ਐਮਪੀ ਬਣ ਜਾਂ, ਭਾਵੇਂ ਮੈਂ ਮੁੱਖ ਮੰਤਰੀ ਬਣ ਜਾਂ, ਭਾਵੇਂ ਮੈਂ ਪ੍ਰਧਾਨ ਮੰਤਰੀ ਬਣ ਜਾਂ, ਇੱਥੇ ਜਿਹੜੀਆਂ ਉਹ ਪਾਵਰਾਂ ਕੰਮ ਕਰ ਰਹੀਆਂ ਵਾ ਨਾ, ਉਹਨਾਂ ਦਾ ਕੋਈ ਕੁਛ ਨਹੀਂ ਵਿਗਾੜ ਸਕਦਾ।
ਉਹ ਕਿਹੜੀਆਂ ਪਾਵਰਾਂ ਨੇ ਜੀ?
ਉਹ ਹੁਣ ਤੁਹਾਨੂੰ ਪਤਾ ਜਿਹੜੇ ਵੀ ਆਪਣੇ ਜਿਹੜੇ ਦੁਨੀਆ ਚਲਾਉਂਦੇ, ਜਿਹੜੇ ਆਪਾਂ ਕਹਿੰਦੇ ਨਾ ਵੀ ਫਲਾਨੀ ਕੰਟਰੀ ਦੇ ਇੰਨਾ ਕਰਜ਼ਾ ਵਾ, ਫਲਾਨੀ ਕੰਟਰੀ ਦੇ ਇੰਨਾ ਕਰਜ਼ਾ ਵਾ, ਉਹ ਕਿਹੜੇ ਬੰਦੇ ਜਿਹਨਾਂ ਜਿਹਨਾਂ ਦਾ ਕਰਜ਼ਾ ਵਾ? ਕੋਈ ਬਾਦਲ ਦੇ ਖਿਲਾਫ ਬੋਲਦਾ ਸੀ, ਪਾਰਟੀ ਬਾਹਰ ਕੱਢ ਦਿੰਦੇ ਸੀ। ਕੋਈ ਕੈਪਟਨ ਖਿਲਾਫ ਬੋਲਦਾ, ਉਹਨੂੰ ਪਾਰਟੀ ਬਾਹਰ ਕੱਢ ਦਿੰਦੇ ਸੀ। ਭਗਵੰਤ ਮਾਨ ਦੇ ਖਿਲਾਫ ਬੋਲਿਆ, ਸੁੱਚਾ ਸਿੰਘ ਛੋਟੇਪੁਰ ਵਰਗੇ ਬਾਹਰ ਕੱਢਦੇ ਪਾਰਟੀ ਚੋਂ। ਇੱਥੇ ਸੇਮ ਹੀ ਆ। ਇਹ ਡੈਮੋਕ੍ਰੇਸੀ ਜਿਹੜੀ ਹੈ ਨਾ, ਇਹ ਆਲ ਵਰਲਡ ਸੇਮ ਹੀ ਡਰਾਮਾ ਸਾਰੇ ਚੱਲਦਾ ਹੈ।
ਤੇ ਫਿਰ ਇਹ ਇੰਨਾ ਕੁਛ ਹੈ, ਫਿਰ ਸਾਡੇ ਪੰਜਾਬੀ ਫਿਰ ਇੰਨੇ ਨੇ ਪੈਸਾ ਲਾ ਕੇ ਬਾਹਰ ਨੂੰ ਕਿਉਂ ਭੱਜਦੇ ਆ ਜੀ?
ਵੀ ਹੁਣ ਜਿਹੜਾ ਉੱਥੇ ਜਿਹੜੇ ਹਾਲਾਤ ਉੱਥੇ ਬਣੇ ਪਏ ਆ, ਅਸੀਂ ਸੋਚਦੇ ਆ ਵੀ ਸ਼ਾਇਦ ਇੱਥੇ ਆ ਕੇ ਸਾਡਾ ਵਧੀਆ ਵਾ। ਨੋ ਡਾਊਟ ਇੱਥੇ ਵਧੀਆ ਵਾ, ਅਸੀਂ ਵਧੀਆ ਕਮਾਈ ਕੀਤੀ ਆ, ਸਟੈਬਲਿਸ਼ ਹੋਏ ਆ, ਪੈਸੇ ਕਮਾਏ ਆ, ਪਰ ਜਿਹੜੇ ਜਿਹੜੀ ਅਸੀਂ ਬਗਾਨੀ ਕੰਟਰੀ 'ਚ ਆ ਕੇ ਰਹਿ ਰਹੇ ਆ ਨਾ, ਅਸਲ 'ਚ ਸਾਨੂੰ ਸੁਣਨੀ ਤਾਂ ਉਹਨਾਂ ਦੀ ਪੈਣੀ ਆ।
ਤੁਸੀਂ ਵੀ ਇਸ ਗੱਲ ਦੇ ਧਾਰਨੀ ਹੈਗੇ ਹੋ ਵੀ ਸਾਡਾ ਵੀ ਆਪਣਾ ਮੁਲਕ, ਆਪਣਾ ਦੇਸ਼ ਹੋਣਾ ਚਾਹੀਦਾ।
ਭਾਜੀ ਮੈਂ ਤੇ ਸ਼ੁਰੂ ਤੋਂ, ਮੈਂ ਇਲੈਕਸ਼ਨ ਤੇ ਹੋਣਾ, ਮੈਂ ਤੇ ਸ਼ੁਰੂ ਤੋਂ ਹੀ ਆ ਵੀ ਆਪਣਾ ਰਾਜ ਚਾਹੀਦਾ ਵਾ। ਮੈਂ ਇਹੀ ਬੇਨਤੀ ਕਰੂੰਗਾ ਕਿ ਜਿੰਨੇ ਜੋਗਾ ਹੈਗਾ ਮੈਂ ਤੁਹਾਡੇ ਨਾਲ ਖੜਾ ਵਾਂ ਤੇ ਮੇਰਾ ਸਾਥ ਦਿਓ ਤੇ ਆਪਾਂ ਰਲ ਮਿਲ ਕੇ ਇਹਨੂੰ ਕੋਹੜ ਦੇ ਵਿੱਚੋਂ ਨਿਕਲੀਏ ਆਪਾਂ।
ਤੁਸੀਂ ਦੇਖ ਰਹੇ ਹੋ Punjabi Lok Channel, ਮੈਂ harpal singh sunam ਆਪ ਜੀ ਦਾ ਸਵਾਗਤ ਕਰਦਾ ਹਾਂ। ਅਸੀਂ ਜਦੋਂ ਵਿਦੇਸ਼ਾਂ ਦੀ ਗੱਲ ਕਰਦੇ ਹਾਂ ਤਾਂ ਸਾਡੇ ਪੰਜਾਬੀਆਂ ਨੇ, ਸਾਬਤ ਸੂਰਤ ਸਿੰਘਾਂ ਨੇ ਬਹੁਤ ਤਰੱਕੀਆਂ ਕੀਤੀਆਂ, ਝੰਡੇ ਗੱਡੇ ਕਾਮਯਾਬੀ ਦੇ। ਉਹਨਾਂ ਹੀ ਕਾਮਯਾਬੀਆਂ ਦਾ ਇੱਕ ਮੀਲ ਪੱਥਰ ਗੱਡਣ ਜਾ ਰਹੇ ਨੇ ਭਾਈ ਮਨਦੀਪ ਸਿੰਘ ਜੀ ਖਾਲਸਾ australia ਦੀ ਧਰਤੀ ਉੱਤੇ ਇਲੈਕਸ਼ਨ ਲੜਨ ਜਾ ਰਹੇ ਨੇ। ਆਪਾਂ ਉਸ ਦੀ ਬਾਬਤ ਗੱਲਬਾਤ ਕਰਾਂਗੇ, ਉਹ ਕਿਹੜੇ-ਕਿਹੜੇ ਮੁੱਦੇ ਨੇ, ਉਹ ਇਲੈਕਸ਼ਨ ਕਿਸ ਤਰ੍ਹਾਂ ਦੀ ਹੈ, ਸਾਰਾ ਕੁਝ ਗੱਲਬਾਤ ਕਰਦੇ ਹਾਂ। ਪਹਿਲੇ ਕਰਦੇ ਹਾਂ ਸਵਾਗਤ। ਭਾਈ ਸਾਹਿਬ ਜੀ, ਪੰਜਾਬੀ ਲੋਕ 'ਚ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਪਾਲ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਦਾਸ ਨੂੰ।
ਤੁਹਾਡਾ ਤੁਹਾਡਾ ਵੀ ਜੀ। ਸਭ ਤੋਂ ਪਹਿਲੇ ਤਾਂ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਉਹ ਜਿਹੜਾ ਤੁਸੀਂ ਇਲੈਕਸ਼ਨ ਲੜਨ ਜਾ ਰਹੇ ਹੋ, ਉਹਦੇ ਬਾਰੇ ਦੱਸੋਗੇ ਵੀ ਉਹ ਹੈ ਕਿਸ ਲੈਵਲ ਦਾ?
ਅਹ ਭਾਈ ਸਾਹਿਬ, ਇਹ ਇਲੈਕਸ਼ਨ ਹੈਗੇ ਨੇ ਇੱਥੇ ਮੈਲਬਰਨ ਦੇ ਵਿੱਚ ਮੈਲਟਨ ਕੌਂਸਲ ਪੈਂਦੀ ਹੈ ਇੱਕ, ਉਹਦੇ ਵਿੱਚ ਹੈਗੀ ਆ ਆਪਣੀ ਜੈਕਵੁੱਡ ਵਾਰਡ।
ਜੀ ਜੀ।
ਇਹਦੇ ਟੋਟਲ ਦਸ ਵਾਰਡਾਂ ਆਪਣੇ ਹਨਾ ਇਹਦੇ ਕੌਂਸਲ ਵਿੱਚ, ਤੇ ਲਾ ਲਓ ਮੇਰੇ ਹਿੱਸੇ ਜੈਕਵੁੱਡ ਆਈ ਆ, ਵਾਰਡ ਆਈ ਆ ਹਨਾ।
ਜੀ ਜੀ।
ਤੇ ਇਹਦੇ ਚਾਰ ਸਬਰਬ ਪੈਂਦੇ ਆ, ਐਂਟਰੀ, ਬੋਨੀਬਰੁੱਕ, ਫਰੇਜ਼ਰ ਆਈਸ ਤੇ ਡੀਨ ਸਾਈਡ। ਇਹ ਚਾਰਾਂ ਸਬਰਬਾਂ ਦੀ ਆਲਮੋਸਟ ਚਾਰ ਚੌਦਾਂ ਹਜ਼ਾਰ ਵੋਟ ਆ ਜੀ। ਤੇ ਇਹਦੇ ਵਿੱਚ ਮੈਂ ਇਲੈਕਸ਼ਨ
ਆਪਣਾ ਭਾਈਚਾਰਾ, ਪੰਜਾਬੀ ਭਾਈਚਾਰਾ ਕਿੰਨਾ ਕੁ ਹੈ ਜੀ?
ਦੋ ਹਜ਼ਾਰ ਇੱਕੀ ਬਾਈ ਦੇ ਜਦੋਂ ਡਾਟੇ ਲਈ ਆਪਾਂ ਨੇ, ਜੋ ਪੁਰਾਣੀ ਇਲੈਕਸ਼ਨ ਹੋਈ ਆ, ਉਦੋਂ ਆਪਣੇ ਇੱਥੇ ਆਲਮੋਸਟ ਸੱਠ ਪਰਸੈਂਟ ਲੱਗੇ ਸੀ ਜਿੱਦਾਂ ਨਾ, ਤੇ ਹੁਣ ਵੱਧ ਗਏ ਆਪਣੇ।
ਜੀ।
ਹਾਂਜੀ
ਤੇ ਇਹ ਜਿਹੜੇ ਇਲੈਕਸ਼ਨ ਦੇ ਵਿੱਚ ਪਾਰਟਿਸਪੇਟ ਜਿਨ੍ਹਾਂ ਨੇ ਵੋਟਾਂ ਪਾਣੀਆਂ ਹੋਣ, ਉਹ ਕੌਣ ਹੈ?
ਹਾਂਜੀ
ਇੱਥੋਂ ਦੇ ਪਰਮਾਨੈਂਟ ਰੈਜ਼ੀਡੈਂਟ ਚਾਹੀਦੇ ਹੁੰਦੇ ਆ ਜਾਂ ਫਿਰ ਉਹ ਸਿਟੀਜ਼ਨ ਚਾਹੀਦੇ ਆ?
ਭਾਜੀ, ਸਿਟੀਜ਼ਨ ਤੇ ਪਾ ਹੀ ਸਕਦਾ ਵਾ, ਪਲੱਸ ਜਿਹੜਾ ਵੀ ਬੰਦਾ ਇੱਥੇ ਕੰਟਰੀ ਦੇ ਵਿੱਚ ਘਰ ਔਨ ਕਰਦਾ ਵਾ ਤੇ ਆਪਣੇ ਕਾਉਂਸਲ ਰੇਟ ਪੇ ਕਰਦਾ ਵਾ, ਉਹ ਵੋਟ ਦਾ ਪਾਉਣ ਦਾ ਹੱਕਦਾਰ ਹੈਗਾ ਇੱਥੇ ਜੀ।
ਅੱਛਾ ਜੀ। ਜੀ।
ਹਾਂਜੀ
ਤੇ ਜਿਹੜਾ ਤੁਹਾਡਾ ਜਿਵੇਂ ਜੈਕਬੁੱਟ ਦੀ ਤੁਸੀਂ ਗੱਲ ਕੀਤੀ ਹੈ, ਤਾਂ ਇਹ ਇਸ ਤੇ ਮੁੱਦੇ ਕਿਹੜੇ ਕਿਹੜੇ ਦੇ ਆਧਾਰ ਤੇ ਤੁਸੀਂ ਇਹ ਇਲੈਕਸ਼ਨ ਲੜ ਰਹੇ ਹੋ ਜੀ?
ਭਾਈ ਸਾਹਿਬ, ਮੁੱਦੇ ਤੇ ਬਹੁਤ ਸਾਰੇ ਨੇ, ਜਿਵੇਂ ਕਿ ਸਾਡੇ ਇੱਥੇ ਲੀਕਸ ਰੋਡ ਦੇ ਲਾਈਟਾਂ ਦਾ ਮੁੱਦਾ ਹੋ ਗਿਆ ਨਾ, ਉੱਥੇ ਇੰਟਰਸੈਕਸ਼ਨ ਨਹੀਂ ਹੈਗਾ, ਲਾਈਟਾਂ ਨਹੀਂ ਹੈਗਾ, ਉੱਥੇ ਐਵਰੀ ਵੀਕ ਦੋ ਐਕਸੀਡੈਂਟ ਹੁੰਦੇ ਆ ਹਨਾ।
ਜੀ।
ਪਲੱਸ ਟੇਲਰਸ ਰੋਡ ਸਾਡਾ ਇੱਥੇ ਹੈਗਾ ਇੱਕ, ਉਹ ਸਿੰਗਲ ਰੋਡ ਆ, ਸਵੇਰੇ ਟ੍ਰੈਫਿਕ ਲੱਗੀ ਹੁੰਦੀ ਆ। ਇਧਰ ਡੀਨ ਸਾਈਡ ਆ ਜੋ ਸਿੰਕਲੇਅਰ ਰੋਡ ਹੈਗਾ ਵਾ, ਉੱਥੇ ਟ੍ਰੈਫਿਕ ਜਾਮ ਹੋ ਜਾਂਦੀ ਸਕੂਲ ਜਾਣ ਵੇਲੇ ਹਨਾ ਸਵੇਰੇ। ਤੇ ਪਲੱਸ ਇੱਥੇ ਪਾਰਕਾਂ ਦੇ ਮੁੱਦੇ ਹੈਗੇ ਆ, ਮਤਲਬ ਇਲੀਗਲ ਡੰਪਿੰਗ ਕਰਦੇ ਆ ਲੋਕ ਹਨਾ, ਮਤਲਬ ਢੇਰ ਲੱਗੇ ਵੀ ਮਿੱਟੀ ਦੇ ਪਲਾਟਾਂ, ਖਾਲੀ ਪਲਾਟਾਂ 'ਚ, ਉਹ ਜਿਹਦਾ ਮੁੜ ਕੇ ਪਲਾਟ ਆ ਉਹ ਮੁੜ ਕੇ ਰੋਂਦਾ ਵੀ ਹੁਣ ਮੈਂ ਪੰਜ ਪੰਜ ਦਸ ਹਜ਼ਾਰ ਲਾ ਕੇ ਚੁਕਾਉਂਦਾ ਮਿੱਟੀ ਮੁੜ ਕੇ। ਇਹੋ ਜਿਹੇ ਛੋਟੇ ਛੋਟੇ ਮੁੱਦੇ
ਇਹ ਤੁਹਾਡੇ ਅਧਿਕਾਰ ਖੇਤਰ ਦੇ ਵਿੱਚ ਆਏਗਾ ਵੀ ਤੁਸੀਂ ਇਹ ਸਾਰੇ ਮੁੱਦੇ ਹੱਲ ਕਰ ਸਕੋ?
ਸਾਡੇ ਅਧਿਕਾਰ ਖੇਤਰ ਵਿੱਚ ਜਿਹੜੀ ਆ ਇਲੀਗਲ ਡੰਪਿੰਗ ਹੈਗੀ ਆ, ਇਹ ਅਸੀਂ ਰੁਕਵਾ ਸਕਦੇ ਹਾਂ ਨਾ, ਇੱਥੇ ਆਪਾਂ ਮੰਨ ਲਓ ਇਹਦਾ ਹੱਲ ਕਰ ਸਕਦੇ ਹਾਂ, ਜਾਂ ਲੋਕਲ ਸੜਕਾਂ ਕਰ ਸਕਦੇ ਹਾਂ।
ਜੀ।
ਜਿਹੜੀਆਂ ਵੱਡੀਆਂ ਸੜਕਾਂ ਉਹ ਵਿਕ ਰੋਡ ਤੇ ਫੈਡਰਲ ਨੇ ਕਰਨੀਆਂ ਹੁੰਦੀਆਂ, ਬਟ ਅਸੀਂ ਉਹਨਾਂ ਨੂੰ ਆਪਾਂ ਐਡਵੋਕੇਟ ਕਰ ਸਕਦੇ ਹਾਂ ਵੀ ਸਾਡੀ ਆਹ ਪ੍ਰਾਇੋਰਟੀ ਆ, ਵੀ ਸਾਡਾ ਇਹਦਾ ਹੱਲ ਕਰੋ, ਵੀ ਸਾਡੀ ਪਬਲਿਕ ਤੰਗ ਹੋ ਰਹੀ ਹੈ ਇੱਥੇ ਆਪਣੀ।
ਜੀ। ਪਰ ਜੀ। ਅੱਛਾ, ਜੇ ਅਸੀਂ ਗੱਲ ਕਰੀਏ ਸਾਡੇ ਭਾਈਚਾਰੇ ਦੇ, ਸਿੱਖ ਭਾਈਚਾਰੇ ਦੇ, ਹੋਰ ਕਿਹੜੇ-ਕਿਹੜੇ ਅਜਿਹੇ ਮੁੱਦੇ ਨੇ ਜਿਹੜੇ ਕਿ ਅਸੀਂ ਰਾਸ਼ਟਰੀ ਪੱਧਰ ਦੇ ਤੌਰ ਤੇ ਦੇਖਦੇ ਹੋਈਏ ਵੀ ਤੁਹਾਨੂੰ ਇਹ ਇਹ ਪ੍ਰੋਬਲਮ ਜਿਹੜੀਆਂ ਫੇਸ ਕਰਨੀਆਂ ਪੈ ਰਹੀਆਂ ਨੇ?
ਭਾਈ ਸਾਹਿਬ, ਪ੍ਰੋਬਲਮ ਮੰਨ ਲਓ ਜੇ ਕੱਲਾ ਸਿੱਖ ਭਾਈਚਾਰਾ ਲਾਈਏ ਆਪਾਂ ਨਾ, ਜਾਂ ਆਪਣਾ ਇੰਡੀਅਨ ਏਸ਼ੀਅਨ ਬੈਕਗ੍ਰਾਉਂਡ ਲਾਈਏ, ਤੇ ਹੁਣ ਤੇ ਵੈਸੇ ਮੈਨੂੰ ਇਹ ਗੱਲ ਕਹਿਣ 'ਚ ਝਿਜਕ ਨਹੀਂ ਹੈਗੀ ਕਿ ਈਵਨ ਕਿ ਮੈਂ ਕਈ ਇੱਥੇ ਔਜੀ ਨੂੰ ਮਿਲਿਆ ਵਾਂ। ਸਭ ਤੋਂ ਵੱਡਾ ਮੁੱਦਾ ਇਸ ਟਾਈਮ ਭਖਿਆ ਵਾ L G B T Q A ਦਾ।
ਜੀ।
ਭਾਜੀ, ਇੰਨਾ ਕੁ ਜ਼ਿਆਦਾ ਇੱਥੇ ਮਤਲਬ ਉਹਦਾ ਰੌਲਾ ਪਿਆ ਵਾ ਨਾ, ਇੰਨਾ ਕੁ ਜ਼ਿਆਦਾ ਸਕੂਲਾਂ ਤੱਕ ਉਹ ਪਹੁੰਚ ਚੁੱਕੇ ਆ, ਈਵਨ ਕਿ ਸਕੂਲਾਂ ਦੇ ਟੀਚਰ ਜਿਹੜੇ ਆ ਬੱਚਿਆਂ ਨੂੰ ਧੱਕੇ ਨਾਲ ਪੜ੍ਹਾਈ ਕਰਾ ਰਹੇ ਆ, ਧੱਕੇ ਨਾਲ ਉਹਨਾਂ ਨੂੰ ਫੋਰਸ ਕਰ ਰਹੇ ਆ ਵੀ ਤੁਸੀਂ ਕੁੜੀ ਨੂੰ ਕਹਿ ਰਿਹਾ ਤੂੰ ਮਹਿਸੂਸ ਕਰ ਮੈਂ ਮੁੰਡਾ ਵਾਂ, ਮੁੰਡੇ ਨੂੰ ਕਹਿ ਰਿਹਾ ਤੂੰ ਮਹਿਸੂਸ ਕਰ ਮੈਂ ਕੁੜੀ ਆ, ਕੁੜੀ ਆ ਲੱਗਦਾ ਹਨਾ। ਮਤਲਬ ਕਿਉਂਕਿ ਬੱਚੇ ਆ, ਉਹਨਾਂ ਦੇ ਤੁਹਾਨੂੰ ਪਤਾ ਜਦੋਂ ਏਜ ਹੁੰਦੀ ਆ ਹਾਰਮੋਨ ਚੇਂਜ ਹੁੰਦੇ ਆ ਨਾ, ਬੱਚਿਆਂ ਦੇ ਮੂਡ ਸਵਿੰਗ ਉਹ ਹੁੰਦੇ ਆ, ਹੁਣ ਬੱਚਿਆਂ ਨੂੰ ਨਹੀਂ ਪਤਾ ਸਹੀ ਗਲਤ ਕੀ ਆ। ਤੁਹਾਨੂੰ ਵੀ ਪਤਾ ਵੀ ਬੱਚੇ ਟੀਚਰ ਦੀ ਗੱਲ ਵੱਧ ਮੰਨਦੇ ਆ, ਘਰੇ ਪੇਰੈਂਟਸ ਦੀ ਗੱਲ ਘੱਟ ਮੰਨਦੇ ਆ ਹਨਾ।
ਜੀ।
ਤੇ ਉਹਦਾ ਕਰਕੇ ਸਾਡਾ ਫਿਊਚਰ ਜਿਹੜਾ ਇੱਥੇ ਬਹੁਤ ਜ਼ਿਆਦਾ ਮਤਲਬ ਡਾਰਕ ਦਿਖਾਈ ਦੇ ਰਿਹਾ ਵਾ। ਈਵਨ ਕਿ ਸਾਡਾ ਹੀ ਨਹੀਂ, ਬੜੇ ਗੋਰਿਆਂ ਨੂੰ ਵੀ ਇੱਥੇ ਮਿਲੇ ਹਨਾ, ਉਹ ਵੀ ਕਹਿੰਦੇ ਵੀ ਅਸੀਂ ਰੀਅਲੀ ਐਪਰੀਸ਼ੀਏਟ ਕਰਦੇ ਹਾਂ ਵੀ ਤੁਸੀਂ ਇਸ ਮੁੱਦੇ ਨੂੰ ਸਮਝ ਰਹੇ ਜੇ। ਤੇ ਮੈਂ ਕਿਹਾ ਵੀ ਸਾਨੂੰ ਤਾਂ ਲੱਗਿਆ ਕੀਤਾ ਸਾਰਾ।
ਕਿ ਇਹ ਜਿਹੜੀ ਜਿਹੜੀ ਇਹ ਅੱਗ ਹੈ, ਜਿਹੜੀ ਇਹ ਅੱਗ ਹੈ ਸਾਡੇ ਭਾਈਚਾਰੇ ਤੱਕ ਵੀ ਪਹੁੰਚੀ ਇਹਦਾ ਸੇਕ?
ਬਿਲਕੁਲ ਭਾਜੀ ਪਹੁੰਚੀ ਆ ਜੀ। ਮੇਰੇ ਬੱਚੇ ਪੜ੍ਹਦੇ ਆ ਇੱਥੇ, ਮੇਰੇ ਫਰੈਂਡਸ ਦੇ ਬੱਚੇ ਸਕੂਲਾਂ 'ਚ ਪੜ੍ਹਦੇ ਆ, ਉਹ ਦੱਸਦੇ ਆ ਵੀ ਸਾਨੂੰ ਉੱਥੇ ਟੀਚਰ ਆ ਕੇ ਕਿੱਦਾਂ ਸਾਡੇ ਨਾਲ ਗੱਲਾਂ ਕਰਦੇ ਆ, ਕਿੱਦਾਂ ਮਤਲਬ ਈਵਨ ਕਿ ਉਹ ਫੋਰਸ ਕਰ ਰਹੇ ਆ ਵੀ ਤੁਸੀਂ ਮਹਿਸੂਸ ਕਰੋ ਮੁੰਡੇ ਨੂੰ ਤੂੰ ਕੁੜੀ ਆ ਹਨਾ।
ਮਤਲਬ ਕਲਾਸਾਂ ਵਿੱਚ ਉਹਨਾਂ ਨੂੰ ਪ੍ਰੋਪਰ ਮਟੀਰੀਅਲ ਦਿੱਤਾ ਜਾ ਰਿਹਾ ਪੜ੍ਹਨ ਵਾਸਤੇ, ਇਹਨਾਂ ਚੀਜ਼ਾਂ ਨੂੰ ਪ੍ਰੋਵੋਕ ਕੀਤਾ ਜਾ ਰਿਹਾ ਪੂਰਾ।
ਪਿੱਛੇ ਬਿਹਾਈਂਡ ਰੀਜ਼ਨ ਕੀ ਹੈ? ਜਦ ਪੇਰੈਂਟਸ ਖੁਸ਼ ਨਹੀਂ, ਸਮਾਜ ਖੁਸ਼ ਨਹੀਂ, ਧਰਮ ਇਸ ਨੂੰ ਬਹੁਤ ਜ਼ਿਆਦਾ ਗਲਤ ਮੰਨਦਾ ਵੀ ਸਾਡੇ ਧਰਮ ਅਨੁਸਾਰ ਹੀ ਵੀ ਨਹੀਂ ਹੈ, ਫਿਰ ਅਸੀਂ ਇਹ ਕਿਵੇਂ ਕਹਿ ਦਿੰਦੇ ਹਾਂ ਵੀ ਸਾਡੇ ਕੋਲ ਤਾਂ ਫਰੀਡਮ ਹੈ ਜੀ? ਇਹ ਕਾਹਦੀ ਫਰੀਡਮ ਹੈ ਵੀ ਇੱਕ ਫਰੀਡਮ ਨੂੰ ਰੱਖਦੇ ਹੋਏ ਅਸੀਂ ਬਾਕੀ ਸਾਰੀਆਂ ਜਿਹੜੀਆਂ ਸਾਡੀਆਂ ਆਜ਼ਾਦੀਆਂ, ਮਾਂ ਪਿਓ ਦਾ ਅਧਿਕਾਰ ਹੈ, ਉਹ ਸਾਰਾ ਕੁਝ ਮਲੀਆ ਮੇਟ।
ਭਾਜੀ ਫਰੀਡਮ ਇੱਥੇ ਇੰਨਾ ਕੀ ਆ ਕਿ ਤੁਸੀਂ ਜੌਬ ਕਰ ਸਕਦੇ ਆ, ਟੈਕਸ ਪੇ ਕਰ ਸਕਦੇ ਆ, ਆਪਣਾ ਮਜ਼ੇ ਨਾਲ ਖਾ ਪੀ ਸਕਦੇ ਆ, ਤੁਹਾਡੀਆਂ ਆਪਣੀਆਂ ਬਾਉਂਡਰੀਜ਼ ਵਿੱਚ ਰਹਿ ਕੇ ਤੁਸੀਂ ਆਪਣਾ ਇੰਜੋਏ ਕਰ ਸਕਦੇ ਆ। ਜਦੋਂ ਤੁਸੀਂ ਗੌਰਮੈਂਟ ਵੱਲ ਮੂੰਹ ਕਰਦੇ ਆ ਜਾਂ ਜਿਹੜੇ ਸੋ ਕਾਲ ਲੋਕ ਜਿਹੜੇ ਚਲਾ ਰਹੇ ਦੁਨੀਆ ਨੂੰ, ਜਦੋਂ ਉਹਨਾਂ ਵੱਲ ਮੂੰਹ ਕਰਦੇ ਆ ਤੇ ਸਾਡਾ ਫਰੀਡਮ ਕੁਛ ਨਹੀਂ ਹੈਗਾ। ਤੁਹਾਨੂੰ ਮੈਂ ਉਦਾਹਰਨ ਦਿੰਦਾ ਕਹਿੰਦਾ ਕੋਵਿਡ ਦੀ। ਕੋਵਿਡ ਵਿੱਚ ਮਤਲਬ ਤੁਹਾਨੂੰ ਹੁਣ ਸਭ ਨੂੰ ਪਤਾ ਲੱਗ ਗਿਆ ਕਿ ਇਹਨਾਂ ਨੇ ਧੱਕੇ ਨਾਲ ਸਾਰਾ ਕੁਝ ਕੀਤਾ ਹਨਾ।
ਜੀ
ਆਪਾਂ ਸਾਰੀ ਇਹ ਗੱਲ ਦਾ ਇਹਨਾਂ ਖੁਦ ਮੰਨਿਆ ਇਹਨਾਂ ਹਨਾ, ਆਪਣਿਆਂ ਨੇ ਡਬਲਿਊ ਐਚ ਓ ਵੀ ਮੰਨ ਗਿਆ, ਸਰਕਾਰਾਂ ਵੀ ਮੰਨ ਗਈਆਂ ਹਨਾ ਵੀ ਇਹ ਅਸੀਂ ਫੋਰਸਫੁਲ ਕੀਤਾ, ਇਹਦਾ ਨੁਕਸਾਨ ਹੋਇਆ ਵਾ। ਉਦੋਂ ਅਸੀਂ ਕੋਵਿਡ ਦਾ ਵਿਰੋਧ ਕਰਨ ਵਾਸਤੇ ਪ੍ਰੋਟੈਸਟ ਕੀਤਾ ਇੱਥੇ ਨਾ, ਸਿਟੀ ਵਿੱਚ ਦੋ ਢਾਈ ਲੱਖ ਗੋਰੇ ਲਾ ਲਓ ਜਾਂ ਬਾਕੀ ਕਮਿਊਨਿਟੀ ਦੇ ਬੰਦੇ ਸੀ, ਉਹ 'ਚ ਸਿਰਫ ਅਸੀਂ ਦਸ ਬਾਰਾਂ ਸਿੱਖ ਹੀ ਸੀ ਹਨਾ। ਤੇ ਸਾਨੂੰ ਸਾਡੇ ਬੰਦੇ ਕਹਿ ਰਹੇ ਯਾਰ ਤੁਹਾਡਾ ਤੇ ਇਹੋ ਹੀ ਕੰਮ ਆ, ਤੁਸੀਂ ਹਰ ਥਾਂ ਪ੍ਰੋਟੈਸਟ ਕਰਨ ਭੱਜ ਜਾਂਦੇ ਜੇ। ਹੁਣ ਉਹੀ ਬੰਦੇ ਸਾਨੂੰ ਕਹਿ ਰਹੇ ਯਾਰ ਤੁਸੀਂ ਉਦੋਂ ਸੱਚੇ ਸੀ, ਅਸੀਂ ਤੁਹਾਡਾ ਵੀ ਵਿਰੋਧ ਕੀਤਾ ਵੀ ਹੁਣ ਸਾਨੂੰ ਪਤਾ ਵੀ ਸਾਡੇ ਪ੍ਰੋਬਲਮ ਕਿੰਨੀਆਂ ਆ ਰਹੀਆਂ ਕੋਵਿਡ ਤੋਂ ਬਾਅਦ, ਜੇ ਟੀਕੇ ਲਵਾਉਣ ਤੋਂ ਬਾਅਦ। ਹੁਣ ਇਹ ਇਹ ਨਹੀਂ ਕਿ ਇਹਨਾਂ ਨੇ ਇਹਨਾਂ ਨੇ ਉਹ ਜਿਹੜੀ ਆਜ਼ਾਦੀ ਕਹਿ ਰਿਹਾ ਨਾ, ਉਦੋਂ ਸ਼ਰੇਆਮ ਇੱਕ ਪੀਸਫੁਲ ਪ੍ਰੋਟੈਸਟ ਕਰਦੇ ਉੱਥੇ ਪਬਲਿਕਸ ਨੂੰ ਇਹਨਾਂ ਨੇ ਪੈਲਟ ਗਨ ਦੇ ਉੱਥੇ ਫਾਇਰ ਕੀਤੇ ਆ। ਲੋਕ ਕਿਸੇ ਦੀ ਅੱਖ ਕੱਢਤੀ ਆ, ਕਿਸੇ ਦਾ ਗੋਡਾ ਭੰਨਤਾ ਕਿਸੇ ਦਾ।
ਨਹੀਂ, ਇਹ ਤਾਂ ਇਹ ਤਾਂ ਅਸੀਂ ਸੋਚਦੇ ਹੁੰਦੇ ਸੀ ਵੀ ਸਾਡੇ ਮੁਲਕ ਦੇ ਪੁਲਸੀਏ ਕਰਦੇ ਆ, ਕਿ ਉੱਥੇ ਵੀ ਇਹ ਸਾਰਾ ਕੁਝ ਚੱਲਦਾ ਏਦਾਂ?
ਆ ਭਾਜੀ ਸਾਰਾ ਕੁਝ ਸੇਮ ਹੀ ਆ। ਮਤਲਬ ਸਿੰਪਲ ਜਿਹੀ ਗੱਲ ਇਹ ਆ ਵੀ ਜਦੋਂ ਅਸੀਂ ਆਪਣੀ ਹੱਦ ਟੱਪ ਗਏ, ਸਰਕਾਰ ਨਾਲ ਗੱਲ ਕੀਤੀ ਤੇ ਸਾਨੂੰ ਇਹੋ ਕੁਝ ਹੋਣਾ ਵਾ। ਤੁਸੀਂ ਹੋਰ ਸਾਲ ਦੋ ਸਾਲ ਖੜ੍ਹ ਜਾਓ, ਵੇਖਿਓ ਅੱਗੇ ਕੀ ਡਰਾਮਾ ਹੋਣ ਵਾਲਾ, ਇਹਨਾਂ ਦਾ ਬਹੁਤ ਕੁਝ ਚੱਲਣ ਲੱਗੇ। ਉਹ ਆਪਣਾ ਦੀਪ ਸਿੱਧੂ ਕਰਦਾ ਨਾ ਗੱਲ ਨਿਊ ਵਰਲਡ ਆਰਡਰ ਦੀ, ਇਹ ਸਾਰਾ ਉਸੇ ਦਾ ਪਾਰਟ ਹੈ ਭਾਜੀ।
ਜੀ। ਅੱਛਾ, ਇਹ ਜਿਹੜੀ ਤੁਸੀਂ ਐਲ ਜੀ ਬੀ ਟੀ ਦੀ ਗੱਲ ਕੀਤੀ ਹੈ, ਇਹ ਸਾਰਾ ਸਾਰਾ ਕੁਝ ਉਸੇ ਦੇ ਧਰਿਆ ਧਰਾਇਆ ਹੈਗਾ?
ਕੋਵਿਡ ਲਾ ਲਓ, ਐਲ ਜੀ ਬੀ ਟੀ ਕਿਊ ਲਾ ਲਓ, ਠੀਕ ਹੈ ਨਾ, ਆਹ ਜਿਹੜੀ ਇਨਫਲੇਸ਼ਨ ਆ ਰਹੀ ਆ, ਇਹ ਸਾਰਾ ਇੱਕ ਡਰਾਮਾ ਕ੍ਰੀਏਟ ਕੀਤਾ ਜਾ ਰਿਹਾ ਵਾ ਵੀ ਸਾਨੂੰ ਲੋਕਾਂ ਨੂੰ ਇੱਕ ਕੈਦ ਕਰਨ ਵਾਸਤੇ ਲਾ ਲਓ ਜਾਂ ਸਾਨੂੰ ਲੋਕਾਂ ਨੂੰ ਮਤਲਬ ਹਿਊਮਿਲੇਟ ਕਰਨ ਵਾਸਤੇ ਲਾ ਲਓ, ਜਾਂ ਜਿੱਦਾਂ ਵੀ ਲਾ ਲਓ ਵੀ ਸਾਨੂੰ ਇਹਨਾਂ ਨੇ ਦੱਸਣਾ ਵੀ ਤੁਸੀਂ ਸਾਡੇ ਤੋਂ ਬਿਨਾਂ ਕਾਹੇ ਜੋਗੇ ਨਹੀਂ ਹੈਗੇ, ਤੇ ਸਾਨੂੰ ਇਹਨਾਂ ਗੁਲਾਮ ਬਣਾਉਣਾ ਵਾ। ਪਹਿਲੋਂ ਗੁਲਾਮੀ ਹੋਰ ਹੁੰਦੀ ਸੀ, ਸਲੇਵਸ ਹੁੰਦੇ ਸੀ, ਹੁਣ ਸਾਨੂੰ ਇਲੈਕਟ੍ਰੋਨਿਕ ਗੁਲਾਮੀ ਲਾ ਲਓ ਜਾਂ ਸਾਡੇ ਵਾਲੇ ਕਰਜ਼ੇ ਦਾ ਬੋਝ ਲਾ ਲਓ, ਸਾਡੀ ਗੁਲਾਮੀ, ਇਹ ਸਾਨੂੰ ਇਨਡਾਇਰੈਕਟਲੀ ਤਰੀਕੇ ਨਾਲ ਸਾਨੂੰ ਗੁਲਾਮ ਕਰਨਾ ਬਸ ਇਹਨਾਂ ਆਉਣ ਵਾਲੇ ਸਮੇਂ 'ਚ।
ਸਕੂਲਾਂ ਦੇ ਵਿੱਚ ਪਿਛਲੇ ਦੋ ਕੁ ਸਾਲ ਪਹਿਲੇ ਮੈਂ ਇੱਕ ਇੰਟਰਵਿਊ ਕੀਤੀ ਸੀ ਵੀ ਸਾਡੇ ਬੱਚਿਆਂ ਨੂੰ, ਗੁਰਸਿੱਖ ਬੱਚਿਆਂ ਨੂੰ ਵੀ ਕਕਾਰ ਪਹਿਨਣ ਜਾਂ ਦਸਤਾਰ ਦੇ ਉੱਤੇ ਵੀ ਥੋੜ੍ਹੀ ਬਹੁਤੀ ਪ੍ਰੋਬਲਮ ਆਉਂਦੀ ਹੈ, ਕੀ ਉਹ ਪ੍ਰੋਬਲਮ ਸੋਲਵ ਹੋਈ ਕਿ ਨਹੀਂ?
ਭਾਜੀ ਪ੍ਰੋਬਲਮ ਇੱਦਾਂ ਸੋਲਵ ਹੋਇਆ ਵੀ ਮੇਰੀ ਬੇਟੀ ਆ ਨਾ ਖੁਦ, ਜਿੱਦਾਂ ਬੇਟਾ ਮੇਰਾ ਉਹਨਾਂ ਨੇ ਅੰਮ੍ਰਿਤ ਛਕਿਆ, ਉਹ ਸਕੂਲ ਜਾਂਦੇ ਆ ਨਾ, ਤੇ ਉੱਥੇ ਬੱਚੇ ਜੋ ਖੇਡਦੇ ਕਿਸੇ ਨੇ ਵੇਖ ਲੈਣੀ ਕਿਰਪਾਨ ਪਾਈ ਹੈ ਨਾ, ਪ੍ਰਿੰਸੀਪਲ ਨੇ ਸਾਨੂੰ ਸੱਦ ਲਿਆ। ਅਸੀਂ ਪ੍ਰਿੰਸੀਪਲ ਨੂੰ ਐਕਸਪਲੇਨ ਕੀਤਾ ਵੀ ਸਾਡਾ ਇਹ ਧਰਮ ਆ, ਅਸੀਂ ਬੱਚੇ ਨੇ ਇੱਕ ਵਾਰੀ ਅੰਮ੍ਰਿਤ ਜੇ ਛਕ ਲਿਆ ਤੇ ਉਹ ਮੁੜ ਕੇ ਕਿਰਪਾਨ ਨਹੀਂ ਲਾਊਗਾ ਹਨਾ, ਜਾਂ ਉਹ ਅੰਮ੍ਰਿਤ ਜੇ ਭੰਗ ਕਰੂਗਾ ਤੇ ਉਹਦੇ ਵਾਸਤੇ ਉਹ ਮਰਨ ਆ, ਕਿਉਂਕਿ ਸਾਡੇ ਇਹ ਦੂਜੀ ਅਥਾਰਟੀ ਨਹੀਂ ਹੈਗੀ ਵੀ ਇੱਕ ਵਾਰੀ ਛਕ ਲਿਆ ਮੁੜ ਕੇ ਉਹ ਅੰਮ੍ਰਿਤ ਨਹੀਂ ਭੰਗ ਹੋ ਸਕਦਾ ਮੁੜ ਕੇ। ਅਸੀਂ ਵੱਧ ਤੋਂ ਵੱਧ ਆਪਸ਼ਨ ਕੀ ਸਕੂਲ ਨੂੰ ਬੱਚਾ ਹਟਾ ਲਾਂਗੇ ਆਪਣਾ। ਫਿਰ ਉਹ ਇਸ ਗੱਲ ਤੇ ਮੰਨੇ ਕਿ ਚਲੋ ਕੋਈ ਗੱਲ ਨਹੀਂ, ਤੁਸੀਂ ਅੰਦਰ ਚੋਰੀ ਪਾ ਲਿਆ ਕਰੋ।
ਜੀ
ਮਤਲਬ ਬਹੁਤ ਸਾਰੇ ਸਕੂਲ ਹੈਗੇ ਆ ਜਿਹੜੇ ਅਲਾਉ ਕਰਦੇ ਆ, ਪਰ ਹਜੇ ਵੀ ਬਹੁਤ ਸਾਰੇ ਸਕੂਲ ਇਹੋ ਜਿਹੇ ਹੈਗੇ ਆ ਜਿਹੜੇ ਇਸ ਚੀਜ਼ ਨੂੰ ਅਲਾਉ ਨਹੀਂ ਕਰਦੇ।
ਜੀ ਸਾਡੀਆਂ ਹੋਰ ਜੀ
ਈਵਨ ਕਿ ਦਸਤਾਰ ਬੰਨਣ, ਦਸਤਾਰਾਂ ਦਾ ਮੁੱਦਾ ਆ, ਕੜੇ ਦਾ ਮੁੱਦੇ ਹੋਏ ਸ਼ੁਰੂ ਸ਼ੁਰੂ ਹੈ ਨਾ, ਅੱਜ ਤੋਂ ਮਤਲਬ ਪੰਜ ਸੱਤ ਸਾਲ ਪਹਿਲਾਂ ਬਹੁਤ ਕੁਝ ਹੋਇਆ ਇੱਥੇ। ਪਰ ਆਹ ਜਿਹੜੀ
ਪਿਛਲੇ ਦਿਨੀ ਇੱਕ ਖਬਰ australia ਦੀ ਧਰਤੀ ਤੋਂ ਆਉਂਦੀ ਹੈ ਵੀ ਇੱਥੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੇ ਬਾਣੀ ਦੀ ਬੇਅਦਬੀ ਹੁੰਦੀ ਹੈ, ਉਹ ਕੀ ਸੀਗਾ ਜੀ?
ਭਾਈ ਸਾਹਿਬ, ਇਹ ਨਾ ਸਾਡੇ ਇੱਥੇ ਪਰਥ ਸ਼ਹਿਰ ਪੈਂਦਾ ਇੱਕ australia ਦੇ ਵਿੱਚ, ਉੱਥੇ ਕਿਸੇ ਵੱਲੋਂ ਉੱਥੇ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਗਈ, ਜਿਹੜੀ ਕਿ ਬਹੁਤ ਮੰਦਭਾਗੀ ਘਟਨਾ ਸੀ।
ਜੀ
ਈਵਨ ਕਿ ਮੈਨੂੰ ਲੱਗਦਾ ਪਿਛਲੇ ਡੇਢ ਦੋ ਸੌ ਸਾਲ ਦੇ ਵਿੱਚ ਫੋਰਨ ਕੰਟਰੀ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਵਾ।
ਜੀ
ਹੁਣ ਉਹਦੇ ਵਾਸਤੇ ਪਿੱਛੇ ਪ੍ਰੋਟੈਸਟ ਵੀ ਕੀਤੇ ਸੀ, ਸਰਕਾਰ ਨੇ ਉਹ ਬੰਦਾ ਫੜ ਵੀ ਲਿਆ ਵਾ, ਮਤਲਬ ਉਹ ਫੜ ਕੇ ਪਰ ਇਹਨਾਂ ਦੱਸਿਆ ਵੀ ਹਾਂ ਉਹਦੀ ਵੀਹ ਸਾਲ ਉਮਰ ਸੀ, ਇਹ ਕੋਈ ਆਪਣਾ ਪਤਾ ਨਹੀਂ ਮੁਸਲਿਮ ਭਾਈਚਾਰਾ ਕਿਹੜੇ ਭਾਈਚਾਰੇ ਤੋਂ ਬਿਲੋਂਗ ਕਰਦਾ ਸੀ, ਪਰ ਦੱਸਿਆ ਨਹੀਂ ਆ ਕੌਣ ਆ। ਪਰ ਇੱਥੇ ਨਾ ਇਦਾਂ ਦੇ ਕਾਨੂੰਨ ਹੀ ਨਹੀਂ ਕੋਈ ਹੈਗੇ ਕਿ ਜਿਹੜੇ ਆਪਾਂ ਇਸ ਚੀਜ਼ ਨੂੰ ਠੱਲ ਪਾ ਸਕੀਏ ਵੀ ਉਹਨੂੰ ਕੋਈ ਲੰਮੀ ਸਜ਼ਾ ਹੋਵੇ ਵੀ ਜਿਹੜਾ ਅੱਗੇ ਤੋਂ ਕੋਈ ਅੱਗੇ ਗੁਨਾਹ ਨਾ ਕਰੇ।
ਕੀ ਤੁਹਾਡਾ ਜਾਂ ਸਾਡਾ ਉੱਥੇ ਕੋਈ ਰਾਈਟ ਨਹੀਂ ਹੈ ਵੀ ਅਸੀਂ ਉੱਥੇ ਰਾਈਟ ਟੂ ਇਨਫੋਰਮੇਸ਼ਨ ਦੇ ਅਕੋਰਡਿੰਗ ਉਹਨਾਂ ਕੋਲੋਂ ਪੁੱਛ ਸਕੀਏ ਵੀ ਸਾਨੂੰ ਦੱਸੋ ਵੀ ਇਹ ਹੈ ਕੌਣ ਸੀ, ਇਹ ਸ਼ਖਸ ਕੌਣ ਸੀ, ਇਹਨੇ ਅਜਿਹਾ ਕੀਤਾ ਕਿਉਂ,
ਭਾਜੀ ਉਹਨਾਂ ਨੇ ਸੌ ਬਹਾਨੇ ਮਾਰਨੇ ਆ ਜੀ, ਵੇਖੋ ਉਹਦੀ ਜਾਨ ਨੂੰ ਖਤਰਾ ਹੋ ਸਕਦਾ ਵਾ, ਉਹਦੀ ਪ੍ਰਾਈਵੇਸੀ ਬਰੀਚ ਹੋ ਸਕਦੀ ਆ, ਦੱਸਣਾ ਇਹਨਾਂ ਨੇ। ਈਵਨ ਕਿ ਉਹਨਾਂ ਇਹਨਾਂ ਦੱਸਤਾ ਵੀ ਹਾਂ ਕੋਈ ਵੀਹ ਸਾਲ ਦਾ ਸੀ ਤੇ ਫਲਾਣਾ ਫਲਾਣਾ ਸੀ, ਪਰ ਇਹ ਦੱਸਿਆ ਨਹੀਂ ਕੌਣ ਸੀ, ਕਿੰਨੇ ਕਰਵਾਇਆ ਵਾ। ਅਸਲ 'ਚ ਮਸਲਾ ਤੇ ਇਹ ਵੀ ਕਰਵਾਇਆ ਕਿੰਨੇ ਆ, ਉਹਨੂੰ ਉਹਨੂੰ ਕੀ ਲੱਗਿਆ, ਬਿਹਾਈਂਡ ਕੌਣ ਹੈ ਉਹਦੇ, ਮਸਲਾ ਤੇ ਉਹ ਆ ਸਾਰਾ ਹੀ।
ਪਿੱਛੇ ਕੌਣ ਸੀ, ਬਿਹਾਈਂਡ। ਜੀ
ਉਹ ਚੀਜ਼ਾਂ ਨਹੀਂ ਰਿਵੀਲ ਕਰਨੀਆਂ, ਦੱਸਣਾ ਇਹਨਾਂ ਨੇ, ਕਿਉਂਕਿ ਇਹਨਾਂ ਵਾਸਤੇ ਇੱਕ ਕਿਤਾਬ ਆ, ਸਾਡੇ ਵਾਸਤੇ ਸਾਡਾ ਹਾਜ਼ਰ ਨਾਜ਼ਰ ਗੁਰੂ ਆ, ਜਾਗਦਾ ਜ਼ਹੂਰ ਗੁਰੂ ਸਾਡਾ, ਇਹ ਤੇ ਉਹਨੂੰ ਕਿਤਾਬ ਮੰਨਦੇ ਆ। ਇਹਨਾਂ ਵਾਸਤੇ ਇਹਨਾਂ ਤਾਂ ਹੀ ਤੇ ਕੋਈ ਕਾਨੂੰਨ ਨਹੀਂ ਇੱਥੇ ਹੈਗਾ। ਹੁਣ ਇਹਨਾਂ ਨੇ ਸਾਰਾ ਕੰਮ ਆਪਣੇ ਕਾਨੂੰਨ ਦੇ ਅਕੋਰਡਿੰਗ ਕਰਨਾ ਵਾ ਨਾ।
ਜੀ ਅਸੀਂ ਉਮੀਦ ਕਰਦੇ ਹਾਂ ਵੀ ਹੁਣ ਜਦੋਂ ਤੁਸੀਂ council election ਲੜਦੇ ਪਏ ਹੋ, ਉਸ ਤੋਂ ਬਾਅਦ ਤੁਹਾਡਾ ਅਗਲਾ ਜਿਹੜਾ ਸਟੈਪ ਹੈ ਉਹ ਕੀ ਹੋਏਗਾ?
ਉਹ ਤੇ ਕੋਈ ਭਾਈ ਸਾਹਿਬ ਵੇਖੋ, council election ਬਿਲਕੁਲ ਇੱਕ ਬੇਸ ਆ ਹਨਾ। ਈਵਨ ਕਿ ਭਾਵੇਂ ਮੈਂ ਤੁਹਾਨੂੰ ਸਿੱਧੀ ਬਲੰਟਲੀ ਗੱਲ, ਮੈਨੂੰ ਕਹਿਣ 'ਚ ਕੋਈ ਹਰਜ ਨਹੀਂ ਆ, ਭਾਵੇਂ ਮੈਂ ਕੱਲ੍ਹ ਨੂੰ ਐਮਪੀ ਬਣ ਜਾਂ, ਭਾਵੇਂ ਮੈਂ ਮੁੱਖ ਮੰਤਰੀ ਬਣ ਜਾਂ, ਭਾਵੇਂ ਮੈਂ ਪ੍ਰਧਾਨ ਮੰਤਰੀ ਬਣ ਜਾਂ, ਇੱਥੇ ਜਿਹੜੀਆਂ ਉਹ ਪਾਵਰਾਂ ਕੰਮ ਕਰ ਰਹੀਆਂ ਵਾ ਨਾ, ਉਹਨਾਂ ਦਾ ਕੋਈ ਕੁਛ ਨਹੀਂ ਵਿਗਾੜ ਸਕਦਾ।
ਜੀ ਉਹ ਕਿਹੜੀਆਂ ਪਾਵਰਾਂ ਨੇ ਜੀ?
ਉਹ ਹੁਣ ਤੁਹਾਨੂੰ ਪਤਾ ਜਿਹੜੇ ਵੀ ਆਪਣੇ ਜਿਹੜੇ ਦੁਨੀਆ ਚਲਾਉਂਦੇ, ਜਿਹੜੇ ਆਪਾਂ ਕਹਿੰਦੇ ਨਾ ਵੀ ਫਲਾਨੀ ਕੰਟਰੀ ਦੇ ਇੰਨਾ ਕਰਜ਼ਾ ਵਾ, ਫਲਾਨੀ ਕੰਟਰੀ ਦੇ ਇੰਨਾ ਕਰਜ਼ਾ ਵਾ, ਉਹ ਕਿਹੜੇ ਬੰਦੇ ਜਿਹਨਾਂ ਜਿਹਨਾਂ ਦਾ ਕਰਜ਼ਾ ਵਾ, ਉਹ ਉਹ ਕੁਛ ਕਿਤੇ ਨਾ ਕਿਤੇ ਐਗਜ਼ਿਸਟ ਕਰਦੇ ਨਾ ਬੰਦੇ ਉਹ।
ਕਿਸੇ ਇੰਟਰਵਿਊ ਸੁਣਨ ਦੇ ਦੌਰਾਨ ਕੁਝ ਲੋਕ ਇਹ ਸਵਾਲ ਵੀ ਕਰ ਸਕਦੇ ਵੀ ਹੋ ਸਕਦਾ ਵੀ ਇਹ ਤੁਹਾਡਾ ਵਹਿਮ ਹੋਵੇ।
ਭਾਜੀ ਵਹਿਮ ਹੈ, ਮੈਂ ਇੱਕ ਸੁਣੋ ਮੇਰੀ ਗੱਲ, ਮੰਨ ਲਓ ਮੈਂ ਐਮਪੀ ਕੱਲ੍ਹ ਨੂੰ ਬਣ ਗਿਆ, ਹੁਣ ਇੱਥੇ ਆਪਣੇ ਮੇਰੇ ਖਿਆਲ ਮੈਨੂੰ ਯਾਦ ਨਹੀਂ ਹੈ ਕਿੱਥੇ ਇੱਕ ਕੋਈ ਮੁਸਲਮਾਨ ਆਪਣੇ ਹੈਗਾ ਸੀ ਕੋਈ ਐਮਪੀ, ਪਤਾ ਨਹੀਂ ਕੌਣ, ਕੋਈ ਭਾਈ ਆਪਣੇ ਭਾਈਚਾਰੇ ਵਿੱਚ ਕੋਈ ਹੈਗਾ ਸੀ, ਉਹਨੇ ਆਪਣੀ ਕਮਿਊਨਿਟੀ ਵਾਸਤੇ ਮੇਰੇ ਖਿਆਲ ਸ਼ਾਇਦ ਫਿਲਸਤੀਨ ਦੇ ਹੱਕ 'ਚ ਨਾਰਾ ਮਾਰਿਆ ਸੀ, ਭਾਜੀ ਉਹਨੂੰ ਪਾਰਟੀ ਕੱਢਤਾ। ਹੁਣ ਤੁਸੀਂ ਦੱਸੋ ਕਿ ਇੱਕ ਹਿਊਮਨ ਰਾਈਟ ਦੇ ਕੋਈ ਬਾਰੇ ਗੱਲ ਕਰੇ, ਉਹਨੂੰ ਪਾਰਟੀ ਤੋਂ ਬਾਹਰ ਕੱਢ ਦੋ। ਹੁਣ ਵੱਡੀਆਂ ਪਾਰਟੀਆਂ ਜਾ ਕੇ ਦੇਖੋ ਕੁਛ ਹੈ ਨਾ, ਹਰੇਕ ਪਾਰਟੀ ਦੇ ਆਪਣੇ ਦਾਇਰੇ ਆ ਇੱਕ, ਅਸੀਂ ਉਹਦੇ ਵਿੱਚ ਰਹਿ ਕੇ ਗੱਲ ਕਰਨੀ ਆ। ਤੁਸੀਂ ਪੰਜਾਬ ਵੇਖ ਲਓ, ਕੋਈ ਬਾਦਲ ਦੇ ਖਿਲਾਫ ਬੋਲਦਾ ਸੀ ਪਾਰਟੀ ਬਾਹਰ ਕੱਢ ਦਿੰਦੇ ਸੀ, ਕੋਈ ਕੈਪਟਨ ਖਿਲਾਫ ਬੋਲਦਾ ਉਹਨੂੰ ਪਾਰਟੀ ਬਾਹਰ ਕੱਢ ਦਿੰਦੇ ਸੀ, ਭਗਵੰਤ ਮਾਨ ਦੇ ਖਿਲਾਫ ਬੋਲਿਆ ਸੁੱਚਾ ਸਿੰਘ ਛੋਟੇਪੁਰ ਵਰਗੇ ਬਾਹਰ ਕੱਢਦੇ ਪਾਰਟੀ ਚੋਂ। ਇੱਥੇ ਸੇਮ ਹੀ ਆ, ਇਹ ਡੈਮੋਕ੍ਰੇਸੀ ਜਿਹੜੀ ਹੈ ਨਾ, ਇਹ ਆਲ ਵਰਲਡ ਸੇਮ ਹੀ ਡਰਾਮਾ ਸਾਰੇ ਚੱਲਦਾ ਹੈ।
ਤੇ ਫਿਰ ਇਹ ਇੰਨਾ ਕੁਛ ਹੈ, ਫਿਰ ਸਾਡੇ ਪੰਜਾਬੀ ਫਿਰ ਇੰਨੇ ਨੇ ਪੈਸਾ ਲਾ ਕੇ ਬਾਹਰ ਨੂੰ ਕਿਉਂ ਭੱਜਦੇ ਆ ਜੀ?
ਭਾਜੀ ਬਾਹਰ ਹੁਣ ਉਹ ਕਹਿੰਦੇ ਨੇ ਵੀ ਡੁੱਬਦੇ ਕੋ ਤਿਨਕੇ ਦਾ ਸਹਾਰਾ ਨਾ, ਕਹਿੰਦੇ ਜਿੱਦਾਂ ਵੀ ਹੁਣ ਜਿਹੜਾ ਉੱਥੇ ਜਿਹੜੇ ਹਾਲਾਤ ਉੱਥੇ ਬਣੇ ਪਏ ਆ, ਅਸੀਂ ਸੋਚਦੇ ਆ ਵੀ ਸ਼ਾਇਦ ਇੱਥੇ ਆ ਕੇ ਸਾਡਾ ਵਧੀਆ ਵਾ, ਨੋ ਡਾਊਟ ਇੱਥੇ ਵਧੀਆ ਵਾ, ਅਸੀਂ ਵਧੀਆ ਕਮਾਈ ਕੀਤੀ ਆ, ਸਟੈਬਲਿਸ਼ ਹੋਏ ਆ, ਪੈਸੇ ਕਮਾਏ ਆ, ਪਰ ਜਿਹੜੇ ਜਿਹੜੀ ਅਸੀਂ ਬੇਗਾਨੀ ਕੰਟਰੀ 'ਚ ਆ ਕੇ ਰਹਿ ਰਹੇ ਆ ਨਾ, ਅਸਲ 'ਚ ਸਾਨੂੰ ਸੁਣਨੀ ਤਾਂ ਉਹਨਾਂ ਦੀ ਪੈਣੀ ਆ, ਉਹਨਾਂ ਤੋਂ ਬਾਹਰ ਅਸੀਂ ਜਾ।
ਅੱਛਾ, ਤੁਸੀਂ ਵੀ ਤੁਸੀਂ ਵੀ ਇਸ ਗੱਲ ਦੇ ਧਾਰਨੀ ਹੈਗੇ ਹੋ ਵੀ ਸਾਡਾ ਵੀ ਆਪਣਾ ਮੁਲਕ, ਆਪਣਾ ਦੇਸ਼ ਹੋਣਾ ਚਾਹੀਦਾ
ਭਾਜੀ ਮੈਂ ਤੇ ਸ਼ੁਰੂ ਤੋਂ ਮੈਂ ਇਲੈਕਸ਼ਨ ਤੇ ਹੋਣਾ, ਮੈਂ ਤੇ ਸ਼ੁਰੂ ਤੋਂ ਹੀ ਆ ਵੀ ਆਪਣਾ ਰਾਜ ਚਾਹੀਦਾ ਵਾ, ਕਿਤੇ ਵੀ ਅਸੀਂ ਹੈਗੇ ਆ ਸਾਨੂੰ ਪਿੱਛੇ ਦੇ ਆਪਣਾ ਰਾਜ ਚਾਹੀਦਾ ਚਾਹੀਦਾ ਵਾ। ਈਵਨ ਕਿ ਇੱਥੇ ਵੀ ਸਾਨੂੰ ਪੋਲੀਟੀਕਲੀ ਸਟਰੋਂਗ ਹੋਣਾ ਪੈਣਾ ਵਾ, ਕੁਛ ਕਰ ਸਕੀਏ ਨਾ ਕਰ ਸਕੀਏ, ਪਰ ਅਸੀਂ ਆਪਣੇ ਭੈਣਾਂ ਭਰਾਵਾਂ ਨੂੰ ਅਵੇਅਰ ਤੇ ਕਰ ਸਕਦੇ ਹਾਂ ਨਾ ਵੀ ਆਹ ਸਾਡੇ ਨਾਲ ਇੱਥੇ ਧੱਕਾ ਹੋ ਰਿਹਾ ਜੇ, ਇਹਦੇ ਖਿਲਾਫ ਖੜੀਏ ਆਪਾਂ, ਕਿਉਂਕਿ ਅਵੇਅਰਨੈਸ ਸਭ ਤੋਂ ਵੱਡੀ ਚੀਜ਼ ਆ। ਹੁਣ ਦੀਪ ਸਿੱਧੂ ਅਵੇਅਰ ਹੀ ਕਰ ਰਿਹਾ ਸੀ, ਅਮਰਪਾਲ ਸਿੰਘ ਅਵੇਅਰ ਹੀ ਕਰ ਰਿਹਾ ਲੋਕਾਂ ਨੂੰ, ਉਹਨਾਂ ਕੋਈ ਕਿਰਪਾਨਾਂ ਕੋਈ ਬੰਦੂਕ।
ਜੀ। ਅੱਛਾ, ਤੁਸੀਂ ਭਾਈ ਦੀਪ ਸਿੱਧੂ ਦੀਆਂ ਬੜੀਆਂ ਐਗਜ਼ਾਮਪਲਾਂ ਦੇ ਰਹੇ ਹੋ, ਤੁਹਾਡੇ ਦੋਸਤ ਸੀ, ਕਦੇ ਮਿਲੇ ਗਿਲੇ ਵੀ ਉਹਨਾਂ ਨੂੰ?
ਸਾਹਿਬ ਮੈਂ ਸ਼ਾਇਦ ਮੇਰੇ ਕਰਮ ਇੰਨੇ ਨਹੀਂ ਤੇਜ਼, ਮੈਂ ਉਹਨਾਂ ਨੂੰ ਮਿਲ ਨਹੀਂ ਸਕਿਆ। ਉਹਨਾਂ ਦੀ ਐਕਸੀਡੈਂਟ ਹੋਣ ਤੋਂ ਪਹਿਲਾਂ ਮੈਂ ਤਿੰਨ ਦਿਨ ਪਹਿਲਾਂ ਪੰਜਾਬ ਗਿਆ ਹਾਂ, ਮੈਂ ਉਹਨੂੰ ਮਿਲਾਂਗੇ, ਪਰ ਮੇਰੇ ਕਰਮਾਂ 'ਚ ਨਹੀਂ ਸ਼ਾਇਦ ਮਿਲਣਾ ਉਹਨਾਂ ਨੂੰ। ਆਪਾਂ ਉਹਨਾਂ ਦੇ ਸਾਰੇ।
ਕਦੇ ਗੱਲਬਾਤ ਹੋਈ ਸੀ ਉਹਨਾਂ ਨਾਲ
ਹਾਂਜੀ ਨਹੀਂ ਭਾਜੀ, ਨਹੀਂ ਗੱਲਬਾਤ ਹੋਈ ਕਦੀ।
ਕਦੇ ਫੋਨ ਦੇ ਉੱਤੇ? ਤੁਸੀਂ ਉਹਨਾਂ ਦੇ ਕਿਹੜੀਆਂ ਗੱਲਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਸੀ?
ਭਾਜੀ ਉਹਨਾਂ ਦਾ ਜਿਹੜਾ ਗੱਲ ਕਰਨ ਦਾ ਤਰੀਕਾ ਹੈ ਨਾ, ਉਹ ਐਡਾ ਪੜ੍ਹਿਆ ਲਿਖਿਆ ਇੰਟੈਲੈਕਚੁਅਲ ਬੰਦਾ ਹੋਵੇ ਜਿਹੜਾ ਡੀਪ ਸਟੇਟ ਦੀ ਗੱਲ ਕਰ ਰਿਹਾ ਵਾ, ਜਿਹੜੀਆਂ ਗੱਲਾਂ ਸਾਨੂੰ ਹੁਣ ਸਮਝ ਆ ਰਹੀਆਂ ਹੌਲੀ ਹੌਲੀ ਜਦੋਂ ਆਪਾਂ ਇਹਨਾਂ ਆਪਾਂ ਸਰਚ ਕਰਦੇ ਹਾਂ ਨਾ, ਉਹ ਬੰਦਾ ਇੱਕ ਸਹਿਜ ਸੁਭਾਅ ਹੀ ਨਾ ਆਪਣੀ ਗੱਲ ਬੜੇ ਤਰੀਕੇ ਨਾਲ ਇੱਕ ਆਮ ਬੰਦੇ ਦੇ ਦਿਮਾਗ 'ਚ ਪਾਉਂਦਾ ਸੀ, ਇੰਨੇ ਸਰਲ ਸ਼ਬਦਾਂ ਦੇ ਵਿੱਚ। ਨਹੀਂ ਤੇ ਇੱਥੇ ਵਿਦਵਾਨ ਤੇ ਬਥੇਰੇ ਹੈਗੇ ਆਪਣੀ ਕੌਮ 'ਚ, ਹਜੇ ਤੱਕ ਸਾਡੀ ਕੌਮ ਨੂੰ ਸਮਝ ਨਹੀਂ ਸਮਝਾ ਹੀ ਨਹੀਂ ਸਕੇ, ਹਜ਼ਾਰਾਂ ਕਿਤਾਬਾਂ ਲਿਖ ਛੱਡੀਆਂ ਵਿਦਵਾਨਾਂ ਨੇ, ਪਰ ਦੀਪ ਸਿੱਧੂ ਨੇ ਆ ਕੇ ਕੁਝ ਸਮੇਂ 'ਚ ਆ ਕੇ ਉਹਨੇ ਸਾਰੀ ਕੌਮ ਨੂੰ ਆਪਣੇ ਵੱਲ ਕਰ ਲਿਆ ਉਹਨੇ।
ਤੁਹਾਡਾ ਬਹੁਤ ਧੰਨਵਾਦ ਜੀ। ਜੇ ਤੁਸੀਂ ਲਾਸਟ ਵਿੱਚ ਕੋਈ ਮੈਸੇਜ ਦੇਣਾ ਚਾਹੋ ਤਾਂ ਪਲੀਜ਼।
ਮੈਸੇਜ ਇਹ ਹੈ ਕਿ ਵੇਖੋ, ਇੱਥੇ ਆਪਣੇ ਭਾਈਚਾਰੇ ਵਿੱਚ ਜੈਕੁੜ ਵਾਰਡ ਵਿੱਚ ਆਪਣੇ ਹੋਰ ਵੀ ਭੈਣ ਭਰਾ ਖੜੇ ਆ। ਬੇਨਤੀ ਇਹੀ ਆ ਕਿ ਆਪਾਂ ਚੰਗੇ ਬੰਦੇ ਦਾ ਸਾਥ ਦਈਏ। ਤੁਹਾਨੂੰ ਪਤਾ ਵਾ, ਸਭ ਨੂੰ ਪਤਾ ਵਾ ਵੀ ਇੱਥੇ ਹਰੇਕ ਨੂੰ, ਮੈਂ ਬੜਿਆਂ ਨੂੰ, ਸਾਰੇ ਪਰਿਵਾਰਾਂ ਨੂੰ ਮਿਲਿਆ ਵਾਂ, ਗੋਰਿਆਂ ਨੂੰ ਮਿਲਿਆ ਵਾਂ, ਇੱਥੇ ਆਪਣੇ ਪੰਜਾਬੀ ਭਾਈਚਾਰੇ ਨੂੰ ਮਿਲਿਆ ਵਾਂ, ਇੰਡੀਅਨਸ ਨੂੰ ਸਭ ਨੂੰ ਮਿਲਿਆ ਵਾਂ ਵੀ ਸਾਡਾ ਫਿਊਚਰ ਇੱਥੇ ਇਹਨਾਂ ਨੇ ਤੈਅ ਕਰਨਾ ਗੋਰਿਆਂ ਨੇ, ਤੇ ਸਾਡੇ ਉਹ ਫਿਊਚਰ ਨਾਲ ਸਾਡੇ ਬੱਚਿਆਂ ਨਾਲ ਉਹ ਖਿਲਵਾੜ ਕਰ ਰਹੇ ਆ। ਧੱਕੇ ਨਾਲ ਟੀਕੇ ਲਾਏ ਸਾਡੇ, ਹੁਣ ਧੱਕੇ ਨਾਲ ਸਾਨੂੰ ਐਲ ਜੀ ਬੀ ਟੀ ਵਾਲੇ ਪਾਸੇ ਧੱਕ ਰਹੇ ਆ। ਸਾਡਿਆਂ ਸਕੂਲਾਂ ਵਿੱਚ ਸਾਡੀ ਗਿਣਤੀ ਬੱਚਿਆਂ ਦੀ ਜ਼ਿਆਦੀ ਆ ਤੇ ਪੜ੍ਹਾ ਸਾਨੂੰ ਇਟਾਲੀਅਨ ਤੇ ਰਹੇ ਆ, ਜਪ- ਜੈਪਨੀਜ਼ ਪੜ੍ਹਾ ਰਹੇ ਆ, ਪੰਜਾਬੀ ਨਹੀਂ ਪੜ੍ਹਾ ਰਹੇ। ਤੇ ਇਹਦਾ ਹੱਲ ਸਾਨੂੰ ਆਪ ਕਰਨਾ ਪੈਣਾ ਵਾ। ਮੈਂ ਇਹੀ ਬੇਨਤੀ ਕਰੂੰਗਾ ਕਿ ਜਿੰਨੇ ਜੋਗਾ ਹੈਗਾ ਮੈਂ ਤੁਹਾਡੇ ਨਾਲ ਖੜਾ ਵਾਂ ਤੇ ਮੇਰਾ ਸਾਥ ਦਿਓ ਤੇ ਆਪਾਂ ਰਲ ਮਿਲ ਕੇ ਇਹਨੂੰ ਕੋਹੜ ਦੇ ਵਿੱਚੋਂ ਨਿਕਲੀਏ ਆਪਾਂ। ਸਾਡੇ ਕੋਲ ਕੋਈ ਹੱਲ ਨਹੀਂ ਭਾਈ ਸਾਹਿਬ, ਜਿੱਥੇ ਆਪਾਂ ਆ ਗਏ ਹਾਂ ਇਸ ਟਾਈਮ ਤੇ, ਜੇ ਆਪਾਂ ਨਾ ਇਕੱਠੇ ਹੋਏ ਤੇ।
ਤੁਹਾਡਾ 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 ਬਹੁਤ ਧੰਨਵਾਦ ਜੀ Punjabi Lok Channel ਨਾਲ ਗੱਲਬਾਤ ਕਰਨ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।